ਇਸ ਤੌਰ ਤੇ ਜੀ ਹਿੰਦੁਸਤਾਨ ਦੇ ਸੰਯੁਕਤ ਮੋਰਚੇ ਨੇ ਆਪਣਾ ਦਾਇਰੇ ਨੂੰ ਹੋਰ ਵਧਾਉਣ ਵਾਸਤੇ ਦੇਸ਼ ਦੀਆਂ ਸਾਰੀਆਂ ਟਰੇਡ ਯੂਨੀਅਨਾਂ ਨੂੰ, ਖੇਤ ਮਜ਼ਦੂਰ ਜਥੇਬੰਦੀਆਂ ਨੂੰ ਔਰ ਜਿਹੜੀਆਂ ਆਂਗਣਵਾੜੀ ਵਰਕਰ ਵਗੈਰਾ ਹੈਗੀਆਂ, ਜਿੰਨੀ ਵੀ ਮਾਸ ਜਥੇਬੰਦੀਆਂ, ਉਹਨਾਂ ਨੂੰ ਸਾਰੀਆਂ ਨੂੰ ਇਕੱਠੇ ਕਰਕੇ ਅੱਜ ਦੇ ਦਿਨ ਸਾਰੇ ਦੇਸ਼ 'ਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਮੋਟੇ ਰੂਪ 'ਚ ਉਹੀ ਹੈ ਜਿਹੜਾ ਉਹਨਾਂ ਨੇ ਸਾਡੇ ਨਾਲ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਵਾਅਦਾ ਕੀਤਾ ਸੀ। ਨਾਲ ਕੁਝ ਮੰਗਾਂ ਹੋਰ ਐਡ ਹੈ, ਜਿਵੇਂ ਹਰੇਕ ਕਿਸਾਨ ਮਜ਼ਦੂਰ ਨੂੰ ਸੱਠ ਸਾਲ ਤੋਂ ਬਾਅਦ ਦਸ ਹਜ਼ਾਰ ਪੈਨਸ਼ਨ ਦਿੱਤੀ ਜਾਵੇ, ਨਰੇਗਾ ਮਜ਼ਦੂਰਾਂ ਦੀ ਦਿਹਾੜੀ ਹੈ ਜਿਹੜੀ ਦੋ ਸੌ ਦਿਨ ਕੀਤੀ ਜਾਵੇ, ਸਾਲ 'ਚ ਛੇ ਸੌ ਰੁਪਇਆ ਦਿਹਾੜੀ ਹੋਵੇ, ਛੱਬੀ ਹਜ਼ਾਰ ਘੱਟੋ ਘੱਟ ਹਰੇਕ ਕਿਰਤੀ ਨੂੰ ਸੁਪਰੀਮ ਕੋਰਟ ਦੇ ਫੈਸਲੇ ਮੁਤਾਬਕ ਤਨਖਾਹ ਮਿਲਣੀ ਚਾਹੀਦੀ ਹੈ, ਘੱਟੋ ਘੱਟ ਹੈ ਜਿਹੜੀ ਜਿਊਣ ਯੋਗੀ ਜਿਹੜੀ ਉਜਰਤ ਹੈ। ਇਸ ਤਰ੍ਹਾਂ ਦੀਆਂ ਇਹ ਸਾਰੀਆਂ ਮੰਗਾਂ ਹੈਗੀਆਂ। ਬਾਕੀ ਰਮਿੰਦਰ ਜੀ ਤੁਹਾਨੂੰ ਦੱਸ ਦੇਣਗੇ।
ਅੱਜ ਦੇ ਧਰਨੇ ਲਗਭਗ ਪੰਜ ਸੌ ਚਾਲੀ ਜ਼ਿਲ੍ਹਿਆਂ 'ਚ ਹੋਏ ਨੇ। ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦਿੱਤਾ। ਐਮਐਸਪੀ ਦਾ ਕਾਨੂੰਨੀ ਗਰੰਟੀ ਅਸੀਂ ਮੰਗਦੇ ਹਾਂ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਦਾ ਸਵਾਲ ਆ, ਬਿਜਲੀ ਸੋਧ ਐਕਟ ਆ ਜਿਹੜਾ ਉਹਦੇ ਸੋਧ ਕੀਤੀ ਹੈ ਜਿਹਦੇ 'ਚੋਂ ਸਮਾਰਟ ਚਿਪ ਮੀਟਰ ਆ ਰਹੇ ਨੇ, ਇਹਦਾ ਵਿਰੋਧ ਆ ਸਾਡਾ ਕਿ ਸਮਾਰਟ ਚਿਪ ਮੀਟਰ ਵਾਪਸ ਲਏ ਜਾਣ। ਇਹ ਆਮ ਖਪਤਕਾਰ ਨੂੰ ਵੀ ਬਿਜਲੀ ਮਹਿੰਗੀ ਹੈ ਜਿਹੜੀ ਉਹ ਦਿੰਦੇ ਨੇ। ਇਸ ਦੇ ਇਲਾਵਾ ਚਾਰ ਲੇਬਰ ਕੋਡ ਨੇ ਜਿਹੜੇ ਉਹ ਲਾਗੂ ਕੀਤੇ ਨੇ ਮੋਦੀ ਸਰਕਾਰ ਨੇ।